21ਵੀਂ ਸਦੀ 'ਚ ਸਮੇਂ ਨੇ ਵਿਚਿੱਤਰ ਕਰਵਟ ਲਈ ਹੈ। ਪਿਛਲੀ ਸਦੀ 'ਚ ਅਣਖੀਲੇ ਗੱਭਰੂਆਂ ਨੇ ਆਪਣੇ ਦੇਸ਼ ਵਾਸੀਆਂ ਦੇ ਗਲੋਂ ਪੰਜ ਅਰਲੀਆਂ ਪੰਜਾਲੀ ਲਾਹੁਣ ਖਾਤਰ ਅਮਰੀਕਾ ਵਰਗੇ ਮੁਲਕਾਂ ਨੂੰ ਅਲਵਿਦਾ ਕਹਿੰਦਿਆਂ ਗਦਰ ਦਾ ਬਿਗਲ ਵਜਾਇਆ ਸੀ। 15 ਜੁਲਾਈ 1913 ਵਿੱਚ ਗਦਰ ਪਾਰਟੀ ਦਾ ਐਲਾਨ ਹੋਇਆ, ਜਿਸ ਨੇ ਭਾਰਤ ਵਾਸੀਆਂ ਦੀ ਸਿਆਸੀ ਚੇਤਨਾ ਨੂੰ ਸਾਹਣ ਤੇ ਲਾਉਣ ਦਾ ਮਹਾਨ ਕਾਰਜ ਕੀਤਾ। ਇਹੋ ਸਮਾਂ ਸੀ ਜਦੋਂ ਭਾਰਤ ਬਰਤਾਨਵੀ ਸਾਮਰਾਜ ਦਾ ਗੁਲਾਮ ਸੀ। ਅੱਲ੍ਹੜ ਉਮਰ ਦੇ ਕਰਤਾਰ ਸਿੰਘ ਸਰਾਭਾ ਦੇ ਦਾਦੇ ਵਤਨ ਸਿੰਘ ਨੇ ਆਪਣੇ ਯਤੀਮ ਪੋਤਰੇ ਲਈ ਸੁਨਹਿਰੇ ਸੁਪਨੇ ਸੰਜੋਏ ਸਨ। ਸੁਪਨੇ ਸਾਕਾਰ ਕਰਨ ਲਈ ਉਸਨੇ ਸਰਾਭਾ ਨੂੰ ਉੱਚ ਵਿੱਦਿਆ ਹਾਸਲ ਕਰਨ ਲਈ ਸੱਤ ਸਮੁੰਦਰੋਂ ਪਾਰ ਅਮਰੀਕਾ ਭੇਜ ਦਿੱਤਾ। ਅਮਰੀਕਨ ਨਾਗਰਿਕਾਂ ਵੱਲੋਂ ਭਾਰਤੀਆਂ ਖਿਲਾਫ ਨਸਲੀ ਟਿੱਪਣੀਆਂ ਉਸਦੇ ਦਿਲ ਨੂੰ ਬਰਛਿਆਂ ਵਾਂਗ ਚੀਰਦੀਆਂ। ਥਾਂ ਥਾਂ ਉਸ ਨੂੰ ਗੁਲਾਮ ਦੇਸ਼ ਦਾ ਬਾਸ਼ਿੰਦਾ ਹੋਣ ਦਾ ਅਹਿਸਾਸ ਕਰਵਾਇਆ ਜਾਂਦਾ। ਨਸਲਵਾਦ ਨੇ ਵਤਨ ਸਿੰਘ ਦੇ ਪੋਤਰੇ ਅੰਦਰ ਵਤਨ ਲਈ ਪਿਆਰ ਦੀ ਚਿਣਗ ਜਗਾਈ। ਨਿੱਕੀ ਉਮਰੇ ਉਹ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਵੱਡੇ ਸੁਪਨੇ ਵੇਖਣ ਲੱਗਿਆ। ਗਦਰ ਲਈ ਉਲੇਖ ਲਿਖਦਾ, ਪ੍ਰੂਫ ਪੜ੍ਹਦਾ ਤੇ ਅੱਧੀ ਰਾਤ ਵੇਲੇ ਅਖਬਾਰ ਛਾਪਦਾ। ਥੋੜ੍ਹੀ ਫੁਰਸਤ ਮਿਲਦੀ ਤਾਂ ਦੇਸ਼ ਪ੍ਰੇਮ ਦੇ ਗੀਤ ਗੁਣਗੁਣਾਉਂਦਾ। ਦੇਸ਼ ਪੈਣ ਧੱਕੇ ਬਾਹਰ ਮਿਲੇ ਢੋਈ ਨਾ, ਸਾਡੇ ਪਰਦੇਸੀਆਂ ਦਾ ਦੇਸ਼ ਕੋਈ ਨਾ। ਗਦਰੀਆਂ ਨੇ ਦੇਸ਼ ਨੂੰ ਚਲੋ ਦਾ ਨਾਅਰਾ ਮਾਰਿਆ ਤਾਂ ਹਜ਼ਾਰਾਂ ਭਾਰਤੀਆਂ ਨੇ ਹੁੰਗਾਰਾ ਭਰਿਆ। ਡਾਲਰ ਜਾਂ ਪਾਉਂਡ ਕਮਾਉਣ ਦੀ ਲਾਲਸਾ ਖਤਮ ਹੋ ਚੁੱਕੀ ਸੀ। ਸਰਾਭੇ ਵੱਲੋਂ ਗਾਇਆ ਜਾਂਦਾ ਗੀਤ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਧਰਿਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਜਿਵੇਂ ਆਜ਼ਾਦੀ ਘੁਲਾਟੀਆਂ ਦਾ ਤਰਾਨਾ ਬਣ ਚੁੱਕਿਆ ਸੀ। ਬ੍ਰਿਟਿਸ਼ ਸਰਕਾਰ ਨੇ ਉਸ ਨੂੰ ਸਭ ਤੋਂ ਵੱਧ ਖਤਰਨਾਕ ਗਰਦਾਨਿਆ ਸੀ। ਕਰਤਾਰ ਸਿੰਘ ਸਰਾਭਾ ਨੇ ਫੌਜ ਦੇ ਭਾਰਤੀ ਸੈਨਿਕਾਂ ਨੂੰ ਬ੍ਰਿਟਿਸ਼ ਸਾਮਰਾਜ ਖਿਲਾਫ ਬਗਾਵਤ ਲਈ ਪ੍ਰੇਰਿਤ ਕਰਨ ਦੀ ਵੀ ਯੋਜਨਾ ਬਣਾਈ ਸੀ। 21 ਫਰਵਰੀ 1915 ਨੂੰ ਗਦਰ ਦੀ ਤਾਰੀਖ ਮਿੱਥੀ ਗਈ। ਕਿਰਪਾਲ ਸਿੰਘ ਦੀ ਮੁਖਬਰੀ ਕਾਰਨ ਮਿਤੀ ਬਦਲ ਦਿੱਤੀ ਗਈ। ਬ੍ਰਿਟਿਸ਼ ਸਾਮਰਾਜ ਪਹਿਲੀ ਵਿਸ਼ਵ ਜੰਗ ਵਿੱਚ ਪੂਰੀ ਤਰ੍ਹਾਂ ਉਲਝਿਆ ਹੋਇਆ ਸੀ। ਉਧਰ ਅਮਰੀਕਾ ਵਿੱਚ ਗੋਰੇ ਮਜ਼ਦੂਰ ਭਾਰਤੀ ਮਜ਼ਦੂਰਾਂ ਤੇ ਆਏ ਦਿਨ ਹਮਲੇ ਕਰ ਰਹੇ ਸਨ। ਗਦਰੀ ਬਾਬੇ ਵੱਲੋਂ ਚਲਾਈ ਗਈ ਲਹਿਰ ਕਾਰਨ ਬ੍ਰਿਟਿਸ਼ ਸਰਕਾਰ ਹਿੱਲ ਗਈ। ਮਹਿਜ਼ 19 ਸਾਲਾਂ ਦੀ ਉਮਰ ਵਿੱਚ ਸਰਾਭਾ ਨੂੰ ਉਸਦੇ ਸਾਥੀਆਂ ਸਣੇ ਫਾਂਸੀ ਤੇ ਲਟਕਾ ਦਿੱਤਾ ਗਿਆ। ਸਭ ਤੋਂ ਛੋਟੀ ਉਮਰ ਵਿੱਚ ਫਾਂਸੀ ਦਾ ਰੱਸਾ ਚੁੰਮਣ ਵਾਲਾ ਸਰਦਾਰ ਭਗਤ ਸਿੰਘ ਅਤੇ ਕਰੋੜਾਂ ਭਾਰਤੀਆਂ ਲਈ ਮਹਾਨ ਨਾਇਕ ਬਣ ਗਿਆ। ਭਗਤ ਸਿੰਘ ਉਸ ਦੀ ਤਸਵੀਰ ਜੇਬ ਵਿੱਚ ਰੱਖਦਾ। ਦੇਸ਼ ਨੂੰ ਆਜ਼ਾਦ ਕਰਵਾਉਣ ਦਾ ਸੁਪਨਾ ਆਖਰ 15 ਅਗਸਤ 1947 ਨੂੰ ਸਾਕਾਰ ਹੋਇਆ। ਸਰਾਭਾ ਦੀ ਸ਼ਹਾਦਤ ਦੇ 100 ਸਾਲ ਬਾਅਦ ਭਾਰਤ ਦੇ ਨੌਜਵਾਨਾਂ 'ਚ ਦੇਸ਼ ਨੂੰ ਚੱਲੋ ਨੂੰ ਵਿਸਾਰ ਕੇ ਵਿਦੇਸ਼ ਚੱਲੋ ਦੀ ਹੋੜ ਲੱਗ ਗਈ ਹੈ। ਗਦਰ ਪਾਰਟੀ ਦੀ ਸ਼ਤਾਬਦੀ ਤੋਂ ਲੈ ਕੇ ਹੁਣ ਤੱਕ ਲੱਖਾਂ ਭਾਰਤੀ ਸਵੈ ਜਲਾਵਤਨੀ ਦੇ ਕੁਚੱਕਰ ਵਿੱਚ ਫਸੇ ਹੋਏ ਨੇ। ਬ੍ਰੇਨ ਡਰੇਨ ਅਤੇ ਮਨੀ ਡਰੇਨ ਦੇਸ਼ ਲਈ ਘਾਤਕ ਸਿੱਧ ਹੋ ਰਹੀ ਹੈ।
ਅਣਗਿਣਤ ਨੌਜਵਾਨ ਇਸ ਭਰਮ ਦਾ ਸ਼ਿਕਾਰ ਨੇ ਕਿ ਆਪਣੇ ਦੇਸ਼ ਵਿੱਚ ਕੁਝ ਨਹੀਂ ਰੱਖਿਆ। ਜ਼ਮੀਨਾਂ, ਪ੍ਰਾਪਰਟੀਆਂ ਵੇਚ ਕੇ ਵਿਦੇਸ਼ਾਂ ਵਿੱਚ ਭਟਕਣਾ ਉਹਨਾਂ ਦੀ ਤਕਦੀਰ ਬਣ ਚੁੱਕਿਆ। ਹੱਥਾਂ ਨੂੰ ਲੱਗੀਆਂ ਹੱਥਕੜੀਆਂ ਤੇ ਪੈਰਾਂ ਵਿੱਚ ਬੇੜੀਆਂ ਪਾਈ ਅਜਿਹੇ ਨੌਜਵਾਨਾਂ ਨਾਲ ਭਰਿਆ ਅਮਰੀਕੀ ਫੌਜ ਦਾ ਜਹਾਜ਼ ਜਦੋਂ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਉਤਰਿਆ ਤਾਂ ਇਸਨੇ ਹਰੇਕ ਸੰਵੇਦਨਸ਼ੀਲ ਇਨਸਾਨ ਨੂੰ ਧੁਰ ਅੰਦਰ ਹਿਲਾ ਕੇ ਰੱਖ ਦਿੱਤਾ ਸੀ। ਇਹਨਾਂ ਵਿੱਚ ਔਰਤਾਂ ਤੇ ਬੱਚੇ ਵੀ ਸ਼ਾਮਲ ਸਨ, ਜਿਨ੍ਹਾਂ ਨੇ ਅਮਰੀਕਾ ਪੁੱਜਣ ਲਈ ਆਪਣੀਆਂ ਜਿੰਦੜੀਆਂ ਦਾਅ ਤੇ ਲਗਾਈਆਂ ਸਨ। ਅੱਖਾਂ ਵਿੱਚ ਚਕਨਾਚੂਰ ਸੁਪਨੇ ਲੈ ਕੇ ਆਪਣੇ ਵਤਨ ਵਾਪਸ ਆਏ ਇਹ ਲੋਕ ਖੁਦ ਨੂੰ ਕੱਖੋਂ ਹੌਲਾ ਹੋਇਆ ਮਹਿਸੂਸ ਕਰ ਰਹੇ ਨੇ। ਉਹਨਾਂ ਨੂੰ ਡਰਾਉਣੇ ਸੁਪਨੇ ਸਤਾ ਰਹੇ ਨੇ। ਅੱਧੀ ਰਾਤ ਉਹ ਅੱਬੜ ਵਾਹੇ ਉੱਠ ਪੈਂਦੇ ਨੇ। ਡੋਂਕੀ ਰੂਟ ਉਹਨਾਂ ਨੂੰ ਚੈਨ ਨਾਲ ਸੌਣ ਨਹੀਂ ਦਿੰਦਾ। ਉਹਨਾਂ ਨੇ ਭਾਵੇਂ ਡੋਂਕੀ ਰੂਟ ਉੱਤੇ ਬਣੀਆਂ ਹਿੰਦੀ ਤੇ ਪੰਜਾਬੀ ਦੀਆਂ ਫਿਲਮਾਂ ਵੇਖੀਆਂ ਹੋਣਗੀਆਂ, ਫਿਰ ਵੀ ਉਹ ਲੋਭੀ ਟਰੈਵਲ ਏਜੰਟਾਂ ਦੇ ਝਾਂਸੇ ਵਿੱਚ ਫਸ ਗਏ। ਉਹਨਾਂ ਦੇ ਮਾਂ-ਬਾਪ ਦੀਆਂ ਬਿਰਧ ਅੱਖਾਂ ਦੇ ਰੋ ਰੋ ਕੇ ਅੱਥਰੂ ਵੀ ਸੁੱਕ ਗਏ ਨੇ। ਪਥਰਾਈਆਂ ਅੱਖਾਂ ਅੱਗੇ ਹਨੇਰਾ ਛਾਇਆ ਹੋਇਆ। ਉਹਨਾਂ ਨੇ 25 ਦਸੰਬਰ 1996 ਨੂੰ ਕ੍ਰਿਸਮਸ ਦੇ ਦਿਹਾੜੇ ਵਾਪਰੀ ਦਰਦਨਾਕ ਮਾਲਟਾ ਬੋਟ ਟ੍ਰੈਜਡੀ ਤੋਂ ਵੀ ਕੋਈ ਸਬਕ ਨਾ ਸਿੱਖਿਆ। ਬੋਗਸ ਟਰੈਵਲ ਏਜੰਟਾਂ ਦੇ ਝਾਂਸੇ ਵਿੱਚ ਆਏ 52 ਪੰਜਾਬੀਆਂ ਸਣੇ 170 ਭਾਰਤੀ ਸਮੁੰਦਰ ਵਿੱਚ ਡੁੱਬ ਗਏ ਸਨ। ਮਨੁੱਖੀ ਤਸਕਰੀ ਲਈ ਡੋਂਕੀ ਰੂਟ ਬੇਹੱਦ ਖਤਰਨਾਕ ਹੈ। 17 ਸਾਲਾਂ ਬਾਅਦ 2013 ਦੇ ਵਿੱਚ ਅਜਿਹਾ ਇੱਕ ਹੋਰ ਹਾਦਸਾ ਹੋਇਆ ਸੀ। ਲੀਬੀਆ ਤੋਂ ਸਮੁੰਦਰੀ ਮਾਰਗ ਰਾਹੀਂ 400 ਪ੍ਰਵਾਸੀਆਂ ਦਾ ਬੇੜਾ ਮਾਲਟਾ ਨੇੜੇ ਹਾਦਸਾਗ੍ਰਸਤ ਹੋਇਆ ਸੀ। ਮਨੁੱਖੀ ਤਸਕਰੀ ਵੇਲੇ ਵਾਪਰਦੇ ਅਜਿਹੇ ਦੁਖਾਂਤ ਯਾਦ ਕਰਨ ਦਾ ਭਲਾ ਕਿਸ ਨੂੰ ਵੇਲ ਹੈ? ਡੋਂਕੀ ਲਾਉਣ ਵਾਲਿਆਂ ਨੂੰ ਟਰੈਵਲ ਏਜੰਟਾਂ ਨੇ ਸਬਜ਼ਬਾਗ ਦਿਖਾਏ ਹੁੰਦੇ ਨੇ। ਉਹਨਾਂ ਦੀਆਂ ਅੱਖਾਂ ਅੱਗੇ ਹਸੀਨ ਸੁਪਨੇ ਹੁੰਦੇ ਨੇ। ਰੁੱਖਾਂ ਨੂੰ ਪੱਤਿਆਂ ਦੀ ਬਜਾਏ ਡਾਲਰ ਜਾਂ ਪੌਂਡ ਲੱਗੇ ਦਿਖਾਈ ਦਿੰਦੇ ਨੇ। ਲੋਭੀ ਟਰੈਵਲ ਏਜੰਟ ਉਹਨਾਂ ਨੂੰ ਭਿਣਕ ਤੱਕ ਨਹੀਂ ਲੱਗਣ ਦਿੰਦੇ ਕਿ ਬਰਾਸਤਾ ਉੱਤਰੀ ਅਤੇ ਦੱਖਣੀ ਅਮਰੀਕਾ ਕਿੰਨਾ ਭਿਆਨਕ ਰਸਤਾ ਹੈ। ਉੱਤਰੀ ਅਮਰੀਕਾ ਰਾਹੀਂ ਜਾਈਏ ਤਾਂ ਤਾਪਮਾਨ -40 ਡਿਗਰੀ ਤੱਕ ਦਾ ਹੁੰਦਾ ਹੈ। ਸੀਤ ਹਵਾਵਾਂ ਤੇ ਸਮੁੰਦਰ ਦਾ ਜੰਮਿਆ ਹੋਇਆ ਪਾਣੀ ਜਾਨਲੇਵਾ ਹੋ ਸਕਦਾ ਹੈ। ਉਹ ਇਸ ਤੋਂ ਬੇਖਬਰ ਹੁੰਦੇ ਨੇ। ਦੱਖਣੀ ਅਮਰੀਕਾ ਵਾਲਾ ਮਾਰਗ ਇਸ ਤੋਂ ਵੀ ਵੱਧ ਖਤਰਨਾਕ ਹੁੰਦਾ ਹੈ। ਪਨਾਮਾ ਅਤੇ ਮੈਕਸੀਕੋ ਦੇ ਘਣੇ ਜੰਗਲਾਂ ਦੇ ਪੰਧੀ ਬਣ ਕੇ ਅਮਰੀਕਾ ਜਾਣਾ ਕਿੰਨਾ ਖਤਰਨਾਕ ਹੈ, ਇਸ ਦੀ ਕਲਪਨਾ ਕਰਕੇ ਰੂਹ ਕੰਬ ਉੱਠਦੀ ਹੈ। ਖੁੰਖਾਰ ਜਾਨਵਰ ਤੇ ਕਬਾਇਲੀ ਘਾਤ ਲਾ ਕੇ ਆਪਣੇ ਸ਼ਿਕਾਰ ਤੇ ਟੁੱਟ ਪੈਂਦੇ ਨੇ। ਮੌਤ ਨੂੰ ਝਕਾਨੀਆਂ ਦੇ ਕੇ ਜੇ ਕੋਈ ਜੰਗਲ ਬੇਲੇ ਤੇ ਰੇਗਿਸਤਾਨ ਦੇ ਕਠਿਨ ਰਾਹਾਂ ਨੂੰ ਪਾਰ ਵੀ ਕਰ ਜਾਵੇ ਤਾਂ ਮੈਕਸੀਕੋ ਦੀ ਉੱਚੀ ਦੀਵਾਰ ਉਹਨਾਂ ਨੂੰ ਰੋਕ ਦਿੰਦੀ ਹੈ। ਇਹਨਾਂ ਰਾਹਾਂ 'ਚ ਕਿੰਨੇ ਕੁ ਭਾਰਤੀ ਮਰ ਖੱਪ ਗਏ ਨੇ, ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਚੋਣ ਪ੍ਰਚਾਰ ਵੇਲੇ ਡੋਨਾਲਡ ਟਰੰਪ ਨੇ ਆਪਣੇ ਦੇਸ਼ ਵਾਸੀਆਂ ਨਾਲ ਵਾਅਦਾ ਕੀਤਾ ਸੀ ਕਿ ਜੇ ਉਹ ਅਮਰੀਕਾ ਦੇ ਦੁਬਾਰਾ ਸਦਰ ਬਣੇ ਤਾਂ ਉਹ ਘੁਸਪੈਠੀਆਂ ਨੂੰ ਦੇਸ਼ ਨਿਕਾਲਾ ਦੇਣਗੇ। ਟਰੰਪ ਨੇ ਆਪਣਾ ਵਾਅਦਾ ਵਫਾ ਕੀਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਵਿੱਚ ਹੋਰ ਵੀ ਅਮਰੀਕਨ ਜਹਾਜ਼ ਉਤਰ ਸਕਦੇ ਨੇ। ਟਰੰਪ ਸਰਕਾਰ ਸਿਆਸੀ ਸ਼ਰਨ ਲੈ ਕੇ ਰਹਿ ਰਹੇ ਗੈਰ ਅਮਰੀਕਨਾਂ ਦੀ ਵੀ ਨਿਸ਼ਾਨਦੇਹੀ ਕਰ ਰਹੀ ਹੈ। ਪੰਜਾਬ ਦੇ ਕਾਲੇ ਦੌਰ ਦੌਰਾਨ ਗਰਮਦਲੀ ਸਿਆਸੀ ਪਾਰਟੀਆਂ ਦੀ ਸਿਫਾਰਿਸ਼ ਤੇ ਅਮਰੀਕਾ ਵਿੱਚ ਅਣਗਿਣਤ ਲੋਕਾਂ ਨੇ ਸਿਆਸੀ ਸ਼ਰਨ ਲਈ ਸੀ।
ਪੰਜਾਬ ਦੀਆਂ ਕੁਝ ਕੁ ਗਰਮ ਖਿਆਲੀ ਜਥੇਬੰਦੀਆਂ ਦੇ ਲੈਟਰ ਪੈਡ ਵੀ ਖੂਬ ਵਿਕੇ। ਅਮਰੀਕਾ ਸ਼ੁਰੂ ਤੋਂ ਖੁਦ ਨੂੰ ਮਨੁੱਖੀ ਹੱਕਾਂ ਦਾ ਅਲੰਬਰਦਾਰ ਅਖਵਾਉਂਦਾ ਹੈ, ਪਰ ਉਸਨੇ ਸ਼ਾਇਦ ਸਭ ਤੋਂ ਵੱਧ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ। ਇਸ ਦੀ ਤਾਜ਼ਾ ਮਿਸਾਲ ਅਮਰੀਕੀ ਫੌਜੀ ਜਹਾਜ਼ ਰਾਹੀਂ ਭੇਜੇ ਭਾਰਤੀ ਨੇ, ਜਿਨ੍ਹਾਂ ਨੂੰ ਹੱਥਕੜੀਆਂ ਤੇ ਬੇੜੀਆਂ ਨਾਲ ਜਕੜਿਆ ਹੋਇਆ ਸੀ। ਇਸ ਅਣਮਨੁੱਖੀ ਵਰਤਾਰੇ ਨਾਲ ਸੜਕਾਂ ਤੋਂ ਸੰਸਦ ਤੱਕ ਹੰਗਾਮੇ ਹੋ ਰਹੇ ਨੇ। ਹੁਣ ਉਹਨਾਂ ਡੰਕਰਸ ਦੀ ਤਲਾਸ਼ ਕੀਤੀ ਜਾ ਰਹੀ ਹੈ ਜਿਨ੍ਹਾਂ ਨੇ ਪੀੜਤਾਂ ਨੂੰ ਸਬਜ਼ਬਾਗ ਦਿਖਾ ਕੇ ਡੰਕੀ ਲਗਵਾਈ ਸੀ। ਇਹਨਾਂ ਦੀ ਅੱਥਰੂਆਂ ਨਾਲ ਲਿਖੀ ਦਰਦ ਭਰੀ ਦਾਸਤਾਂ ਆਉਣ ਵਾਲੀਆਂ ਪੀੜ੍ਹੀਆਂ ਲਈ ਸਬਕ ਹੋਣੀ ਚਾਹੀਦੀ ਹੈ, ਜੋ ਆਪਣੀ ਮਿੱਟੀ ਦਾ ਮੋਹ ਤਿਆਗ ਕੇ ਵਿਦੇਸ਼ਾਂ ਦੇ ਸੁਪਨੇ ਲੈਂਦੇ ਨੇ। ਸਭ ਲਈ ਇਹ ਵੱਡੀ ਸਿੱਖ ਹੈ ਕਿ ਮੋਈਆਂ ਸੱਧਰਾਂ ਤੇ ਟੁੱਟੇ ਸੁਪਨਿਆਂ ਦਾ ਮਲਬਾ ਚੁੱਕਣਾ ਜਾਂ ਸਾਫ਼ ਕਰਨਾ ਸੌਖਾ ਨਹੀਂ ਹੁੰਦਾ। ਅਮਰੀਕਾ ਦੀ ਨਵੀਂ ਟਰੰਪ ਸਰਕਾਰ ਵੱਲੋਂ ਕੀਤੀ ਗਈ ਗੈਰਕਾਨੂੰਨੀ ਢੰਗ ਨਾਲ ਪ੍ਰਵਾਸ ਕਰਨ ਵਾਲੇ ਲੋਕਾਂ ਤੇ ਕਾਰਵਾਈ ਦੇ ਨਵੇਂ ਸਮੀਕਰਨ ਨਿਕਲ ਕੇ ਸਾਹਮਣੇ ਆ ਰਹੇ ਨੇ। ਅਮਰੀਕਾ ਵੱਲੋਂ ਭਾਰਤੀਆਂ ਨੂੰ ਵੱਡੀ ਗਿਣਤੀ ਦੇ ਵਿੱਚ ਡਿਪੋਰਟ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀਂ ਪੰਜਾਬ, ਹਰਿਆਣਾ ਤੇ ਦੇਸ਼ ਦੇ ਹੋਰ ਹਿੱਸਿਆਂ 'ਚ ਕਈ ਨੌਜਵਾਨਾਂ ਤੇ ਪਰਿਵਾਰਾਂ ਨੂੰ ਅਮਰੀਕਾ ਤੋਂ ਡਿਪੋਰਟ ਕਰਕੇ ਭੇਜਿਆ ਗਿਆ। ਵਿਦੇਸ਼ ਮੰਤਰਾਲੇ ਨੂੰ ਪਿਛਲੇ ਸਾਲ 28 ਨਵੰਬਰ ਨੂੰ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਇੱਕ ਸਵਾਲ ਪੁੱਛਿਆ ਸੀ, ਜਿਸ ਦੇ ਜਵਾਬ ਦੇ ਵਿੱਚ ਮੰਤਰਾਲੇ ਨੇ ਕਿਹਾ ਸੀ ਕਿ ਦੇਸ਼ 'ਚ ਗੈਰਕਾਨੂੰਨੀ ਟਰੈਵਲ ਏਜੰਟਾਂ ਦੀ ਗਿਣਤੀ 3094 ਹੈ। ਇਹ ਗਿਣਤੀ 30 ਅਕਤੂਬਰ 2023 ਤੱਕ 2925 ਸੀ। ਮੰਤਰਾਲੇ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਕ ਉੱਤਰ ਪ੍ਰਦੇਸ਼ ਦੇ ਵਿੱਚ 400, ਤਾਮਿਲਨਾਡੂ ਵਿੱਚ 360 ਤੇ ਮਹਾਰਾਸ਼ਟਰ ਦੇ ਵਿੱਚ 309 ਜਿਹੜੇ ਨੇ ਇਹ ਅਜਿਹੇ ਏਜੰਟ ਨੇ। ਦਿੱਲੀ ਵਿੱਚ 292 ਤੇ ਪੰਜਾਬ ਦੇ ਵਿੱਚ 190 ਦੇ ਕਰੀਬ ਗੈਰਕਾਨੂੰਨੀ ਟਰੈਵਲ ਏਜੰਟ ਨੇ ਤੇ ਸਭ ਤੋਂ ਵੱਧ ਉਸ ਵੇਲੇ ਆਂਧਰਾ ਪ੍ਰਦੇਸ਼ ਦੇ ਵਿੱਚ 471 ਟਰੈਵਲ ਏਜੰਟ ਅਜਿਹੇ ਸਨ ਜੋ ਕਿ ਗੈਰਕਾਨੂੰਨੀ ਸਨ। ਇਹੀ ਨਹੀਂ, 2017 ਤੋਂ ਲੈ ਕੇ 2019 ਤੱਕ ਸੂਬੇ 'ਚ ਗੈਰਕਾਨੂੰਨੀ ਟਰੈਵਲ ਏਜੰਟਾਂ ਦੇ ਖਿਲਾਫ 2140 ਅਪਰਾਧਿਕ ਪਰਚੇ ਵੀ ਦਰਜ ਕੀਤੇ ਗਏ। ਇਸ ਨਾਲ ਹੀ ਪੁਲਿਸ ਨੇ ਵੀ ਲੋਕਾਂ ਨੂੰ ਚੁਕੰਨੇ ਕੀਤਾ ਸੀ ਕਿ ਵਿਦੇਸ਼ ਜਾਣ ਤੋਂ ਪਹਿਲਾਂ ਇਹ ਜ਼ਰੂਰ ਦੇਖਿਆ ਜਾਵੇ ਕਿ ਜਿਸ ਟਰੈਵਲ ਏਜੰਟ ਰਾਹੀਂ ਫਾਈਲ ਲਗਾਈ ਜਾ ਰਹੀ ਹੈ, ਉਹ ਸਹੀ ਵੀ ਹੈ ਕਿ ਨਹੀਂ। ਇਸ ਵਾਰ ਜੋ ਅਮਰੀਕਾ ਦੇ ਫੈਸਲੇ ਮੁਤਾਬਿਕ ਲੋਕ ਡਿਪੋਰਟ ਕੀਤੇ ਗਏ ਨੇ, ਉਹਨਾਂ ਵਿੱਚ ਬਹੁਤੀ ਸੰਖਿਆ ਉਹਨਾਂ ਦੀ ਹੈ ਜੋ ਗੈਰਕਾਨੂੰਨੀ ਢੰਗ ਤਰੀਕੇ ਵਰਤ ਕੇ ਵਿਦੇਸ਼ ਪਹੁੰਚੇ ਸਨ। ਇਹਨਾਂ ਵਿੱਚ ਸਭ ਤੋਂ ਵੱਧ ਉਹੀ ਨੇ ਜੋ ਮੈਕਸੀਕੋ ਦੀ ਕੰਧ ਤੱਕ ਡੰਕੀ ਲਗਾ ਕੇ ਪਹੁੰਚੇ ਸਨ। ਡਿਪੋਰਟ ਦੀ ਕਾਰਵਾਈ ਦੇ ਨਾਲ ਹੀ ਪੰਜਾਬ ਤੇ ਦੇਸ਼ ਦੇ ਹੋਰ ਖਿੱਤਿਆਂ ਵਿੱਚ ਬੈਠੇ ਟਰੈਵਲ ਏਜੰਟਾਂ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਉੱਠੇ ਨੇ। ਇੱਕ ਵਿਅਕਤੀ ਨੂੰ ਡੋਂਕੀ ਰਾਹੀਂ ਦੂਸਰੇ ਦੇਸ਼ ਦੇ ਹੱਦ ਪਾਰ ਕਰਵਾਉਣ ਵਿੱਚ 40 ਤੋਂ 50 ਲੱਖ ਰੁਪਏ ਦਾ ਖਰਚਾ ਲਿਆ ਜਾਂਦਾ ਹੈ। ਦੂਸਰੇ ਪਾਸੇ ਬੇਗਾਨੇ ਮੁਲਕ ਦੀ ਹੱਦ ਪਾਰ ਕਰਨ ਤੱਕ ਵੀ ਇੱਕ ਨਹੀਂ ਹਜ਼ਾਰ ਤਰ੍ਹਾਂ ਦੀਆਂ ਔਕੜਾਂ ਪੇਸ਼ ਆਉਂਦੀਆਂ ਨੇ। ਇਹ ਵੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਡੋਂਕੀ ਤੇ ਹੋਰ ਗੈਰਕਾਨੂੰਨੀ ਤਰੀਕਿਆਂ ਨਾਲ ਵਿਦੇਸ਼ ਜਾਣ ਵਾਲੇ ਲੋਕਾਂ ਨੂੰ ਇਹਨਾਂ ਦਿੱਕਤਾਂ ਬਾਰੇ ਬਕਾਇਦਾ ਟਰੈਵਲ ਏਜੰਟ ਦੱਸਦੇ ਨੇ ਅਤੇ ਲੋਕ ਵੀ ਇਸ ਤੇ ਹਾਮੀ ਭਰਦੇ ਹੋਏ ਸਾਰਾ ਖਰਚਾ ਦੇਣ ਲਈ ਤੇ ਜੋਖਮ ਲੈਣ ਲਈ ਰਾਜ਼ੀ ਹੋ ਜਾਂਦੇ ਨੇ। ਪੰਜਾਬ ਵਿੱਚੋਂ ਪ੍ਰਵਾਸ ਹੋਣ ਦੇ ਕਈ ਕਾਰਨ ਨੇ। ਇਸ ਵਿੱਚ ਸਮਾਜਿਕ ਸੁਰੱਖਿਆ, ਰੋਜ਼ਗਾਰ ਦੀ ਭਾਲ ਤੇ ਹੋਰ ਕਈ ਕਾਰਨ ਸ਼ਾਮਿਲ ਨੇ।
ਹੁਣ ਵੀ ਅਮਰੀਕਾ ਤੋਂ ਜੋ ਪਰਿਵਾਰ ਤੇ ਨੌਜਵਾਨ ਡਿਪੋਰਟ ਹੋ ਕੇ ਵਾਪਸ ਮੁੜੇ ਨੇ, ਉਹਨਾਂ ਦੇ ਵੱਲੋਂ ਵੱਡੀਆਂ ਪਰੇਸ਼ਾਨੀਆਂ ਤੇ ਖਰਚੇ ਸਹਿਣ ਕੀਤੇ ਗਏ। ਦੂਸਰੇ ਪਾਸੇ ਕੇਂਦਰ ਤੇ ਸੂਬਾ ਸਰਕਾਰ ਵੀ ਲਗਾਤਾਰ ਇਹਨਾਂ ਲੋਕਾਂ ਨੂੰ ਵਿਦੇਸ਼ ਭੇਜਣ ਵਾਲੇ ਟਰੈਵਲ ਏਜੰਟਾਂ ਤੇ ਕਾਰਵਾਈ ਕਰ ਰਹੀ ਹੈ। ਸੂਬੇ ਵਿੱਚ ਕਈ ਟਰੈਵਲ ਏਜੰਟਾਂ ਤੇ ਕਾਰਵਾਈ ਕੀਤੀ ਗਈ ਹੈ। ਹੋਰ ਵੀ ਕਈ ਏਜੰਟ ਸਰਕਾਰ ਦੀ ਰਡਾਰ ਤੇ ਨੇ। ਇਸ ਗੱਲੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਕਿਤੇ ਨਾ ਕਿਤੇ ਗੈਰਕਾਨੂੰਨੀ ਪ੍ਰਵਾਸ ਵਿੱਚ ਸਾਡੀ ਆਪਣੀ ਹਾਂ ਵੀ ਸ਼ਾਮਿਲ ਹੈ। ਜਿਹੜੇ ਲੱਖਾਂ ਰੁਪਏ ਲੋਕ ਵਿਦੇਸ਼ ਡੋਂਕੀ ਜਾਂ ਹੋਰ ਤਰੀਕੇ ਵਰਤ ਕੇ ਬਾਹਰ ਜਾਣ ਲਈ ਖਰਚਦੇ ਨੇ, ਉਹ ਪੈਸਾ ਇੱਥੇ ਵੀ ਨਿਵੇਸ਼ ਹੋ ਸਕਦਾ ਹੈ। ਹਾਲਾਂਕਿ ਇਹ ਵਿਅਕਤੀ ਦੀ ਨਿੱਜੀ ਚੋਣ ਹੈ, ਪਰ ਜਦੋਂ ਇਹੋ ਜਿਹੇ ਹਾਲਾਤ ਬਣਦੇ ਨੇ ਤਾਂ ਜ਼ਰੂਰ ਦੁੱਖ ਹੁੰਦਾ ਹੈ। ਇਹ ਵੀ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਹਰੇਕ ਦੇਸ਼ ਦੀ ਆਪਣੀ ਹੱਦਬੰਦੀ ਤੇ ਕਾਨੂੰਨ ਨੇ, ਇਹ ਕਿਸੇ ਵੇਲੇ ਵੀ ਬਦਲ ਸਕਦੇ ਨੇ ਤੇ ਕੋਈ ਵੀ ਨਵੀਂ ਸਰਕਾਰ ਪੁਰਾਣੀਆਂ ਪਿਰਤਾਂ ਨੂੰ ਖਤਮ ਕਰ ਸਕਦੀ ਹੈ। ਇਸ ਲਈ ਸਭ ਤੋਂ ਅਹਿਮ ਗੱਲ ਹੈ ਕਿ ਉਹਨਾਂ ਹਾਲਾਤ ਲਈ ਵੀ ਤਿਆਰ ਰਹੀਏ ਜਿਹੜੇ ਦੂਸਰੇ ਮੁਲਕਾਂ ਦੇ ਵਿੱਚ ਬਣ ਸਕਦੇ ਨੇ। ਹਰੇਕ ਇਨਸਾਨ ਨੂੰ ਆਪਣੇ ਆਰਥਿਕ ਤੇ ਸਮਾਜਿਕ ਵਿਕਾਸ ਲਈ ਫੈਸਲੇ ਲੈਣ ਦਾ ਅਧਿਕਾਰ ਹੈ, ਪਰ ਸਭ ਤੋਂ ਅਹਿਮ ਇਹ ਹੈ ਕਿ ਕਿਸਮਤ ਪਰਖਣ ਤੋਂ ਪਹਿਲਾਂ ਅਸੀਂ ਏਜੰਟ ਪਰਖ ਲਈਏ ਜਿਸ ਤੇ ਅੱਖਾਂ ਬੰਦ ਕਰਕੇ ਭਰੋਸਾ ਕਰ ਰਹੇ ਹਾਂ। ਇਸ ਦੇ ਨਾਲ ਨਾਲ ਇਹ ਵੀ ਚੇਤੇ ਰੱਖੀਏ ਕਿ ਸਿੱਧੇ ਰਾਹ ਤੁਰਿਆ ਇਨਸਾਨ ਕਦੇ ਵੀ ਗਲਤ ਮੰਜ਼ਿਲ ਤੇ ਨਹੀਂ ਪਹੁੰਚਦਾ।